ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਬਹੁਤ ਤਹਿ ਦਿਲ ਤੋਂ ਗੰਡੀਵਿੰਡ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਲੰਮੇ ਸਮੇਂ ਤੋਂ ਤੇ ਇਕੱਠ 'ਚ ਆ ਕੇ ਬੈਠੇ ਹੋ। ਬਹੁਤ ਬਾਕੀ ਸਿੰਘਾਂ ਦੇ ਵਿਚਾਰ ਸੁਣੇ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇੱਕ ਚੋਣ ਦਾ ਟਾਈਮ ਆ ਤੇ ਚੋਣ ਦੇ ਟਾਈਮ ਤੇ ਜਿਹੜੀਆਂ ਵੀ ਰਾਜਨੀਤਿਕ ਧਿਰਾਂ ਵਾ, ਉਹ ਕਈ ਤਰ੍ਹਾਂ ਦੇ ਆਪਾਂ ਨੂੰ ਲੋਭ ਲਾਲਚ ਦੇਣ ਦੀ ਕੋਸ਼ਿਸ਼ ਕਰਦੀਆਂ। ਹੁਣ ਬੜੀ ਤੇਜ਼ੀ ਨਾਲ ਕੰਮ ਕਰਨ ਦੇ ਦਾਅਵੇ ਕੀਤੇ ਜਾ ਰਹੇ ਆ, ਪਰ ਆਪਾਂ ਨੂੰ ਸਮਝਣਾ ਪਊਗਾ ਕਿ ਜੇ 3.5 ਸਾਲਾਂ 'ਚ ਕੁਝ ਨਹੀਂ ਕੀਤਾ ਤੇ ਹੁਣ 10-15 ਦਿਨ ਵਿਖਾਵਾ ਕਰਕੇ ਤੇ ਇਹਨਾਂ ਦੇ ਆਪਾਂ ਝਾਂਸੇ 'ਚ ਨਾ ਆਈਏ। ਇਹਨਾਂ ਨੇ ਜੋ ਆਪਾਂ ਨੂੰ ਸਰਕਾਰ ਬਣਾਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ, ਆਪਾਂ ਦੇਖੀਏ ਕਿ ਉਹਨਾਂ 'ਚੋਂ ਕੋਈ ਪੂਰਾ ਹੋਇਆ, ਕਿਉਂਕਿ ਇਹਨਾਂ ਨੇ ਇੱਕ ਪੰਜਾਬ ਦੇ ਲੋਕਾਂ ਨਾਲ ਜਿਹੜੀ ਆ ਸਰਕਾਰ, ਮੌਜੂਦਾ ਸਰਕਾਰ, ਇਹਨੇ ਬਹੁਤ ਵੱਡਾ ਧੋਖਾ ਕੀਤਾ। ਪੰਜਾਬ ਦੇ ਲੋਕਾਂ ਨੂੰ ਬੜੀ ਉਮੀਦ ਸੀ ਕਿ ਜਿਹੜੀਆਂ ਦੋ ਪਾਰਟੀਆਂ ਸਾਡਾ ਖੂਨ ਪੀ ਰਹੀਆਂ ਵਾਰੀ-ਵਾਰੀ, ਉਹਨਾਂ ਤੋਂ ਸ਼ਾਇਦ ਸਾਨੂੰ ਕੋਈ ਰਾਹਤ ਮਿਲੂਗੀ, ਕਿਉਂਕਿ ਕਾਂਗਰਸ ਨੇ ਜੋ ਆਪਣੇ ਨਾਲ ਕੀਤਾ ਉਹ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ, ਕਿਉਂਕਿ 1984 ਜਿਹੜਾ ਸਾਡੇ ਅਕਾਲ ਤਖਤ ਸਾਹਿਬ ਨੂੰ ਢਾਉਣਾ, ਹੋਰ ਕਿੰਨੇ 35-36 ਗੁਰਦੁਆਰਿਆਂ ਤੇ ਹਮਲਾ ਕਰਨਾ, ਸਾਡੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਨਾ, ਕਿਉਂਕਿ ਸੂਬਾ ਸਰਹੰਦ ਦੇ ਜ਼ੁਲਮਾਂ ਦੀ ਗੱਲ ਕਰ ਰਹੇ ਸੀ ਭਾਈ ਸਾਹਿਬ, ਤੇ ਇਹ ਮੇਰਾ ਖਿਆਲ ਹੈ ਕਿ ਇਸ ਇਲਾਕੇ ਤੋਂ ਵੱਧ ਸੰਤਾਪ ਕਿਸੇ ਹੋਰ ਨੇ ਸ਼ਾਇਦ ਨਾ ਹੰਢਾਇਆ ਹੋਵੇ। ਹੈ ਤੇ ਸਾਰੇ ਪੰਜਾਬ 'ਚ ਹੀ ਇਹੋ ਜਿਹੇ ਹਾਲਾਤ ਵਾਪਰੇ। ਹਜ਼ਾਰਾਂ ਨੌਜਵਾਨ ਸਾਡੇ ਜਿਹੜੇ ਕਿ ਚੁਣ ਚੁਣ ਕੇ ਤਸੀਹੇ ਦੇ ਦੇ ਕੇ ਬੜੀ ਬੁਰੀ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਤੇ ਉਹਦੇ ਵਿੱਚ ਸਾਡੀਆਂ ਬੀਬੀਆਂ, ਭੈਣਾਂ, ਬਜ਼ੁਰਗ, ਬੱਚੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਗਿਆ। ਹਰੇਕ ਪਿੰਡ 'ਚ ਤੁਸੀਂ ਦੇਖ ਲਓ ਕਿ ਕਈ ਕਈ ਜਗ੍ਹਾ ਤੇ 20-20, 25-25 ਨੌਜਵਾਨਾਂ ਨੂੰ ਉਹਨਾਂ ਨੇ ਕੋਹ ਕੋਹ ਕੇ ਮਾਰਿਆ। ਉਦੋਂ ਬਾਅਦ 'ਚ ਚਲੋ ਉਹ ਤੇ ਆਪਾਂ ਸੋਚਦੇ ਸੀ ਕਿ ਕੇਂਦਰ ਦੀ ਪਾਰਟੀ ਆ, ਉਹਨੇ ਜਾਂ ਉਹਨੇ ਸਾਡਾ ਅਕਾਲ ਤਖਤ ਢਾਇਆ, ਉਹਨੇ ਸਾਡੇ ਨਾਲ ਇਦਾਂ ਹੀ ਕਰਨੀ ਸੀ। ਉਦੋਂ ਬਾਅਦ ਚ ਅਸੀਂ ਸੋਚਿਆ ਕਿ ਸ਼ਾਇਦ ਸਾਡੀ ਪੰਥਕ, ਜਿਹੜੇ ਅੱਜ ਪੰਥਕ ਕਹਾਉਣ ਵਾਲੇ 1997 ਚ ਉਹ ਆਏ, ਉਦੋਂ ਬੜੀ ਉਮੀਦ ਸੀ ਕਿ ਸ਼ਾਇਦ ਜਿਹੜੇ ਜੋ ਸਾਡੇ ਨਾਲ ਧੱਕੇ ਬੇਇਨਸਾਫੀਆਂ ਹੋਈਆਂ, ਸਾਡੇ ਨੌਜਵਾਨ ਮਾਰਨ ਤੋਂ ਕੋਹ ਕੇ ਮਾਰਨ ਵਾਲੇ ਪੁਲਿਸ ਅਫਸਰਾਂ ਨੂੰ ਕੋਈ ਸਜ਼ਾਵਾਂ ਹੋਣਗੀਆਂ, ਸਾਡੇ ਨੌਜਵਾਨਾਂ ਦੇ ਕੋਈ ਹਿਰਦੇ ਤੇ ਕੋਈ ਠੰਡ ਪਊਗੀ। ਪਰ ਉਹਨਾਂ ਨੇ ਮੇਰੇ ਖਿਆਲ ਹੈ ਕਿ ਜਿਹੜੇ ਪੁਲਿਸ ਅਫਸਰ ਇਹੋ ਜਿਹੇ ਸੀ, ਸੂਬੇ ਵਰਗੇ ਜਾਂ ਸ਼ੈਡ ਸੈਣੀ ਵਰਗੇ ਜਾਂ ਮੁਸਤਫਾ ਵਰਗੇ, ਜਿਹੜੇ ਅੱਜ ਕੁਦਰਤ ਨੇ ਠੀਕ ਹੈ ਕਿ ਇਨਸਾਫ ਕੀਤਾ, ਅੱਜ ਉਹਦਾ ਬੱਚਾ ਖੁਦ ਜਿਹੜਾ ਕਿ ਨਸ਼ੇ ਨਾਲ ਖਤਮ ਹੋ ਗਿਆ, ਜਾਂ ਇੱਕ ਹੋਰ ਜਿਹੜੇ ਨਕੋਦਰ ਕਾਂਡ 'ਚ ਸੀ ਉਹਦਾ ਬੱਚਾ ਵੀ। ਪਰ ਮੇਰਾ ਖਿਆਲ ਹੈ ਕਿ ਚਲੋ ਅਸੀਂ ਕਿਸੇ ਦੇ ਬੱਚਿਆਂ ਵਾਸਤੇ ਤੇ ਮਾੜੀ ਨਹੀਂ ਸੋਚ ਸਕਦੇ, ਪਰ ਉਹਨਾਂ ਨੇ ਜੋ ਕੀਤਾ ਸੀ ਸ਼ਾਇਦ ਉਹਨਾਂ ਨੂੰ ਅੱਜ ਕੁਦਰਤ ਨੇ ਜਾਂ ਗੁਰੂ ਮਹਾਰਾਜ ਨੇ ਕੋਈ ਸਜ਼ਾ ਦਿੱਤੀ ਆ ਕਿ ਤੁਸੀਂ ਜਿੱਦਾਂ ਲੋਕਾਂ ਦੇ ਧੀਆਂ ਪੁੱਤ ਮਾਰੇ ਸੀ, ਅੱਜ ਤੁਸੀਂ ਆਪਣੇ ਧੀਆਂ ਪੁੱਤਾਂ ਦਾ ਵਿਛੋੜਾ ਦੇਖੋਗੇ, ਉਹਨਾਂ ਨੂੰ ਇਸ ਹਾਲਾਤ 'ਚ ਮਰਦਿਆਂ ਦੇਖੋਗੇ ਤੇ ਫਿਰ ਪਤਾ ਲੱਗਦਾ। ਫਿਰ ਹੁਣ ਉਦੋਂ ਬਾਅਦ 'ਚ ਦੇਖੋ ਕਿ ਉਹਨਾਂ ਨੂੰ ਬੜੇ ਬੜੇ ਅਹੁਦੇ ਦੇ ਕੇ ਨਵਾਜਿਆ।
ਜਿਹੜੇ ਲੋਕ ਪੀੜਤ ਲੋਕ ਸੀ, ਉਹਨਾਂ ਨੇ ਬੜੀ ਜਦੋਜਹਿਦ ਕੀਤੀ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ, ਬੜੇ ਕਸ਼ਟ ਝੱਲ ਕੇ, ਬੜਾ ਲੰਮਾ 30 30 35 35 ਸਾਲ ਉਹਨਾਂ ਨੂੰ ਲੱਗੇ ਕਿ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਉਣ ਵਾਸਤੇ। ਪਰ ਸਰਕਾਰਾਂ ਸਾਡੀਆਂ, ਮੇਰਾ ਖਿਆਲ ਹੈ ਕਿ ਜੇ ਤੇ ਸਾਡੇ ਕਿਸੇ ਨੌਜਵਾਨ ਦੀ ਗਲਤੀ ਹੋਵੇ ਤੇ ਉਹਦੇ ਵਾਸਤੇ ਬੜੀ ਛੇਤੀ ਛੇਤੀ ਸਭ ਕੁਝ ਹੋ ਜਾਂਦਾ, ਉਹਨਾਂ ਨੂੰ ਫਾਂਸੀ ਤੱਕ ਟੰਗਣ ਤੱਕ ਜਾਣ ਵਾਸਤੇ ਸਾਰੀਆਂ ਚੀਜ਼ਾਂ। ਇਹਨਾਂ ਨੂੰ ਅਸੀਂ ਕਿੰਨੇ ਕਸ਼ਟ ਕਰਕੇ, ਕਿੰਨੀ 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 ਜਦੋਜਹਿਦ ਕਰਕੇ ਫਿਰ ਇਹਨਾਂ ਨੂੰ ਆਪਾਂ ਕਿਤੇ ਸਜ਼ਾਵਾਂ ਦਵਾਉਂਦੇ ਤੇ ਸਰਕਾਰ ਉਹਨਾਂ ਨੂੰ ਥੋੜੇ ਚਿਰ ਬਾਅਦ ਫਿਰ ਮਾਫੀਆਂ ਦੇ ਕੇ ਫਿਰ ਬਾਹਰ ਕੱਢ ਦਿੰਦੀ। ਇਹ ਕਿੱਦਾਂ ਦਾ ਕਾਨੂੰਨ ਹੈ ਕਿ ਇਹ ਸਾਡੇ ਵਾਸਤੇ ਹੀ ਇਹ ਸਾਰੇ ਇਹੋ ਜਿਹੇ ਕਾਲੇ ਕਾਨੂੰਨ ਜਿਨ੍ਹਾਂ ਦੇ ਸਾਡੇ ਨੌਜਵਾਨਾਂ ਨੂੰ ਉਮਰ ਭਰ ਲਈ, ਜਿਹੜੇ ਜੇ ਹੁਣ ਬੰਦੀ ਸਿੰਘਾਂ ਦੀ ਗੱਲ ਕਰਦੇ ਆ ਤੇ ਉਹਨਾਂ ਨੇ ਜੋ ਕੋਈ ਕੰਮ ਕੀਤਾ ਵਾ, ਕੌਮ ਦੇ ਹਿੱਤ 'ਚ ਕੀਤਾ ਵਾ, ਉਹਨਾਂ ਨੂੰ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਬਣਦੀ ਆ, ਉਹ ਦੇਣ ਤੋਂ ਬਾਅਦ ਉਹਨੂੰ ਛੱਡਿਆ ਜਾਣਾ ਚਾਹੀਦਾ। ਪਰ ਦੇਖੋ ਕਿ ਦੋਹਰੀਆਂ ਦੋਹਰੀਆਂ, ਤੇਹਰੀਆਂ ਤੇਹਰੀਆਂ ਸਜ਼ਾਵਾਂ ਕੱਟਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਗੁਰੂ ਮਹਾਰਾਜ ਦੀ ਬੇਅਦਬੀ ਸਾਡੀ ਜਿਹੜੀ ਪੰਥਕ ਸਰਕਾਰ ਆਪਣੇ ਆਪ ਨੂੰ ਕਹਿੰਦੀ ਕਹਾਉਂਦੀ ਸੀ, 78 ਤੋਂ ਹੀ ਇਹਨਾਂ ਦਾ ਚਿਹਰਾ ਜਿਹੜਾ ਸੀਗਾ, ਉਹ ਤੇ ਆਪਾਂ ਨੂੰ ਪਤਾ ਹੀ ਆ ਕਿ ਨਿਰੰਕਾਰੀ ਕਾਂਡ ਜਦੋਂ ਸ਼ੁਰੂ ਹੁੰਦਾ ਤੇ ਉਦੋਂ ਵੀ ਸਾਡੀ ਸਰਕਾਰ ਸੀ ਇਹ ਜਿਹੜੀ ਅੱਜ ਆਪਾਂ ਨੂੰ ਕਹਿ ਰਹੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੰਥ ਦੇ ਬੜੇ ਹਿਤੈਸ਼ੀ ਆ, ਪੰਥ ਨੂੰ ਅਸੀਂ ਬੜਾ ਉੱਚਾ ਲੈ ਜਾਵਾਂਗੇ, ਆਹ ਕਰਾਂਗੇ। ਜੋ ਪੰਥ ਦੀ ਜਾਂ ਸਾਡੀ ਕੌਮ ਦੀ ਦੁਰਦਸ਼ਾ ਇਹਨਾਂ ਨੇ ਕੀਤੀ ਹੈ, ਉਹ ਸਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਜਦੋਂ ਇਹਨਾਂ ਦੀਆਂ ਸਰਕਾਰਾਂ ਸੀ, ਉਦੋਂ ਜੇ ਬੰਦੀ ਸਿੰਘਾਂ ਨੂੰ ਛੱਡਣਾ ਹੁੰਦਾ, ਗੁਰੂ ਮਹਾਰਾਜ ਦੇ ਅਪਮਾਨ ਦੀ ਕੋਈ ਕਰਨ ਵਾਲਿਆਂ ਨੂੰ ਕੋਈ ਸਜ਼ਾਵਾਂ ਦੇਣੀਆਂ ਹੁੰਦੀਆਂ, ਤਾਂ ਉਦੋਂ ਬਹੁਤ ਸੌਖੀਆਂ ਦਿੱਤੀਆਂ ਜਾ ਸਕਦੀਆਂ ਸੀ। ਪਰ ਮੇਰਾ ਖਿਆਲ ਹੈ ਕਿ ਉਹਨਾਂ ਲੋਕਾਂ ਦੀ ਸਗੋਂ ਪਿੱਠ ਥਾਪੜੀ, ਜਿਹੜੇ ਸਾਡੇ ਨਾਲ ਧੱਕਾ ਕਰਦੇ ਸੀ, ਸਾਡੇ ਗੁਰੂ ਦੀਆਂ ਬੇਅਦਬੀਆਂ ਕਰਦੇ ਸੀ ਜਾਂ ਸਾਡੇ ਨੌਜਵਾਨਾਂ ਤੇ ਜੋ ਤਸ਼ੱਦਦ ਕਰਦੇ ਪੁਲਿਸ ਅਫਸਰ, ਉਦੋਂ ਉਹਨਾਂ ਨੂੰ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਕੇਸ ਸਰਕਾਰ ਵੱਲੋਂ ਲੜੇ ਗਏ। ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਹੁਣ ਧਿਆਨ 'ਚ ਰੱਖਣ ਦੀ ਲੋੜ ਆ। ਤੇ ਇਹ ਜਿਹੜੇ ਆਪਾਂ ਇਹਨਾਂ ਤੋਂ ਦੁਖੀ ਹੋ ਕੇ ਤੀਜੇ ਲਿਆਂਦੇ ਸੀ, ਤੇ ਇਹਨਾਂ ਨੇ ਦੇਖੋ ਕਿ ਵਾਅਦਾ ਇਹੋ ਕਰਕੇ ਆਏ ਸੀ ਕਿ ਅਸੀਂ ਗੁਰੂ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਤੁਹਾਨੂੰ ਬਹੁਤ ਛੇਤੀ ਦੇ ਦਾਂਗੇ। 3.5 ਸਾਲ ਹੋ ਗਏ, ਉਸ ਪਾਸੇ ਨੂੰ ਮੁੜ ਕੇ ਧਿਆਨ ਹੀ ਨਹੀਂ, ਬੰਦੀ ਸਿੰਘਾਂ ਦੀ ਕੋਈ ਗੱਲ ਹੀ ਨਹੀਂ ਗੀ। ਆਪਣੇ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਸੀਗੇ, ਉਹਨਾਂ ਦੇ ਕਹਿੰਦੇ ਕਿ ਕੇਜਰੀਵਾਲ ਦੇ ਇੱਕ ਸਾਈਨ ਨਾਲ ਰਿਹਾਈ ਹੋਣੀ ਸੀ ਕਿ ਉਹ ਦਿੱਲੀ ਦਾ ਮੁੱਖ ਮੰਤਰੀ ਸੀ, ਪਰ ਨਹੀਂ ਕੀਤੀ ਗਈ, ਕਿਉਂਕਿ ਸਾਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਉਣਾ, ਸਾਨੂੰ ਇਹ ਦੱਸਣਾ ਕਿ ਤੁਹਾਡੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਜੋ ਵੀ ਕਰਨਾ ਚਾਹੀਏ ਕਰਾਂਗੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦੀਆਂ ਜਿਹੜੀਆਂ ਕਰਤੂਤਾਂ ਵਾ, ਉਹ ਸਾਰਿਆਂ ਦੇ ਆਪਾਂ ਨੂੰ ਸਾਹਮਣੇ ਆ, ਆਪਾਂ ਨਾ ਭੁੱਲੀਏ। ਹੁਣ ਫਿਰ ਇਹ ਬੜੇ ਆਪਾਂ ਨੂੰ ਲੋਭ ਲਾਲਚ ਦੇਣ ਵਾਸਤੇ ਆ ਗਏ ਆ ਜੀ, ਅਸੀਂ ਆਹ ਕਰ ਦਾਂਗੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਬਣਾਉਂਦੇ ਪੰਜਾਬ ਨੂੰ ਕੰਗਲਾ ਪੰਜਾਬ ਬਣਾ ਦਿੱਤਾ। ਇਹੋ ਭਗਵੰਤ ਮਾਨ ਪਹਿਲਾਂ ਕਿ ਆਪ ਹੀ ਕਹਿੰਦਾ ਹੁੰਦਾ ਸੀ ਕਿ ਇਹ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀਗਾ ਉਦੋਂ, ਜਿਹੜਾ ਹੁਣ ਇਹਨਾਂ ਨੇ ਲਿਆਂਦਾ, ਇਹ ਨਸ਼ੇ ਦਾ ਕਾਰੋਬਾਰ ਕਰਦਾ, ਸਾਡੀ ਨੌਜਵਾਨੀ ਨਸ਼ਿਆਂ ਸੁੱਟਦਾ। ਤੇ ਹੁਣ ਪਤਾ ਨਹੀਂ ਕਿਹੜੀ, ਤੇ ਉਦੋਂ ਹਰਮੀਤ ਸਿੰਘ ਕਹਿੰਦਾ ਸੀ ਕਿ ਦਿੱਲੀ ਵਾਲੇ ਟੋਪੀਆਂ ਵਾਲੇ ਆ, ਫਲਾਨੇ ਆ, ਤੇ ਹੁਣ ਪਤਾ ਨਹੀਂ ਦੋਵਾਂ ਸਾਰਿਆਂ ਦੀ ਸਾਂਠ ਗਾਂਠ ਫੇਰ ਪਤਾ ਨਹੀਂ ਕਿ ਐਡੀ ਬੇਸ਼ਰਮੀ ਦੀ ਹੱਦ ਹੋਈ ਪਈ ਹੈ। ਇਸ ਕਰਕੇ ਹੁਣ ਆਪਾਂ ਨੂੰ ਮੇਰੇ ਖਿਆਲ ਹੈ ਕਿ ਇਹ ਸਾਰੇ ਸਾਡੀ ਨੌਜਵਾਨੀ ਨੂੰ, ਸਾਡੀ ਕਿਸਾਨੀ ਨੂੰ, ਪੰਜਾਬ ਨੂੰ ਖਤਮ ਕਰਨਾ ਚਾਹ ਰਹੇ। ਇਹ ਚਾਹੇ ਕਿਸੇ ਪਾਰਟੀ ਵੱਲੋਂ ਹੋਣ, ਚਾਹੇ ਕਿਸੇ ਵੱਲੋਂ ਹੋਣਗੇ, ਉਹ ਤੁਹਾਨੂੰ ਪਤਾ ਹੀ ਇਹਨਾਂ ਦੀ ਸਾਂਝ ਦਾ। ਇਸ ਕਰਕੇ ਇਹ ਚਾਹੇ ਕਿਸੇ ਪਾਰਟੀ 'ਚ ਵੀ ਬੈਠੇ ਸਾਰਿਆਂ ਦੀਆਂ ਮੇਰੇ ਖਿਆਲ ਹੈ ਕਿ ਆਪਸ ਵਿੱਚ ਸਭ ਕੁਝ ਸਾਨੂੰ ਲੜਾ ਲੜਾ ਕੇ ਮਾਰਦੇ ਇੱਕ ਦੂਜੇ ਨਾਲ। ਤੇ ਆਪਾਂ ਸਾਰੇ ਜਣੇ ਹੁਣ ਸੁਚੇਤ ਹੋਈਏ। ਮੀਡੀਆ ਜੋ ਕਿ ਆਪਾਂ ਨੂੰ ਸਾਰੇ ਪੁਰਾਣੀਆਂ ਇਹਨਾਂ ਦੇ ਜੋ ਇਤਿਹਾਸਕ ਗਲਤੀਆਂ ਸਭ ਕੁਝ ਪਤਾ ਵਾ ਸਾਹਮਣੇ ਆ ਰਿਹਾ, ਤੇ ਇਸ ਕਰਕੇ ਆਪਾਂ ਵਿਚਾਰ ਕਰੀਏ। ਅੱਜ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਨੂੰ, ਸਾਡੀ ਕੌਮ ਨੂੰ ਬਚਾਉਣਾ, ਤੇ ਫਿਰ ਆਪਾਂ ਇਹਨਾਂ ਤੋਂ ਖਹਿੜਾ ਛੁਡਾਉਣਾ ਪੈਣਾ। ਇਸ ਕਰਕੇ ਆਪਾਂ ਤਕੜੇ ਹੋਈਏ। ਬਾਕੀ ਗੱਲਾਂ ਤੇ ਬਹੁਤ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਸਾਡੀ ਕੌਮ ਦਾ ਕਿੰਨਾ ਦਰਦ ਆ। ਅੱਜ ਵੀ ਸਾਡੇ ਨੌਜਵਾਨ ਆ, ਥੋੜੇ ਦਿਨ ਪਹਿਲਾਂ ਮੈਂ ਇੱਥੋਂ ਆ ਕੇ ਗਿਆ ਕਿ ਸਾਡੇ ਨੌਜਵਾਨ ਨਸ਼ਿਆਂ ਦੀ, ਕਿਹੜੇ ਕਿਹੜੇ ਨੌਜਵਾਨ ਸਾਡੇ ਨਸ਼ਿਆਂ ਦੇ ਜਾ ਰਹੇ ਆ, ਪਰ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ। ਉਹਨਾਂ ਨੂੰ ਤੇ ਆਪਣਾ ਉਹਨਾਂ ਨੂੰ, ਉਹਨਾਂ ਦੇ ਅਫਸਰਾਂ ਨੂੰ, ਉਹਨਾਂ ਦੇ ਮੰਤਰੀਆਂ ਨੂੰ ਇੱਕ ਧੰਦਾ ਬਣਿਆ ਕਿ ਠੀਕ ਹੈ ਕਿ ਅਸੀਂ ਇਹੋ ਜਿਹੇ ਨਸ਼ੇ ਵੇਚ ਕੇ ਪੈਸਾ ਇਕੱਠਾ ਕਰਨਾ, ਫਿਰ ਉਹ ਪੈਸਾ ਹੁਣ ਸਾਨੂੰ ਸਾਡੇ ਨੌਜਵਾਨ ਨਸ਼ਾ ਵੀ ਵੰਡਣਗੇ, ਸਾਨੂੰ ਪੈਸਿਆਂ ਦਾ ਲਾਲਚ ਵੀ ਦੇਣਗੇ ਵੀ ਲੈ ਲਓ, ਜਾਂ ਸਾਨੂੰ ਡਰਾਉਣਗੇ ਵੀ ਜੇ ਤੁਸੀਂ ਸਾਨੂੰ ਵੋਟ ਨਹੀਂ ਪਾਉਂਦੇ ਤੇ ਅਸੀਂ ਤੁਹਾਡੇ ਤੇ ਪਰਚੇ ਕਰ ਦਾਂਗੇ, ਤੁਹਾਨੂੰ ਜੇਲ੍ਹਾਂ ਸੁੱਟ ਦਾਂਗੇ। ਇਹੋ ਹੀ ਇਹਨਾਂ ਕੋਲ ਹੋਰ ਤੇ ਸਾਨੂੰ ਇਹਨਾਂ ਇੰਨੇ ਚਿਰ ਤੋਂ ਕੀ ਦਿੱਤਾ ਉਹ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ। ਨਾ ਕੋਈ ਸਾਨੂੰ ਕੋਈ ਚੰਗੀ ਸਾਡੀ ਸਿੱਖਿਆ ਰਹਿਣ ਦਿੱਤੀ, ਨਾ ਸਾਨੂੰ ਕੋਈ ਚੰਗੇ ਹਸਪਤਾਲ ਰਹਿਣ ਦਿੱਤੇ। ਅੱਜ ਕੱਲ੍ਹ ਜੇ ਕੋਈ ਕਿਸੇ ਪਰਿਵਾਰ ਤੇ ਕੋਈ ਮੁਸੀਬਤ ਬਣਦੀ ਤੇ ਹਸਪਤਾਲ ਜਾਂਦਿਆਂ ਹੀ ਉਹਦਾ ਦਿਵਾਲਾ ਨਿਕਲ ਜਾਂਦਾ। ਸਰਕਾਰੀ ਹਸਪਤਾਲਾਂ 'ਚ ਤੇ ਵੈਸੇ ਤਾਂ ਉੱਥੇ ਤੇ ਇਹ ਸਰਕਾਰੀ ਹਸਪਤਾਲ ਤੇ ਹੁਣ ਇਸ ਲਈ ਰੱਖੇ ਗਏ ਕਿ ਉਹਨਾਂ ਨਸ਼ੇ ਵਾਲੀਆਂ ਗੋਲੀਆਂ ਦੇਣੀਆਂ ਲੋਕਾਂ ਨੂੰ, ਤੇ ਬਾਕੀ ਤੇ ਕੋਈ ਦਵਾਈ ਦਾਰੂ ਹੈ ਨਹੀਂ ਉੱਥੇ। ਉੱਥੇ ਸਵੇਰੇ ਸਵੇਰੇ ਲਾਈਨਾਂ ਲੱਗੀਆਂ ਹੁੰਦੀਆਂ। ਇਹ ਨਸ਼ਾ ਬੰਦ ਕਰ ਰਹੇ ਕਿ ਨਸ਼ਾ ਵਧਾ ਰਹੇ, ਇਹ ਤੇ ਆਪਾਂ ਨੂੰ ਸਮਝਣਾ ਪੈਣਾ। ਤੇ ਬਾਕੀ ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚ ਚਲੇ ਜਾਂਦਾ ਜਾਂ ਪ੍ਰਾਈਵੇਟ ਸਕੂਲਾਂ 'ਚ ਚਲੇ ਜਾਂਦਾ, ਉੱਥੇ ਆਪਾਂ ਨੂੰ ਪਤਾ ਹੀ ਹੈ ਕਿ ਉੱਥੇ ਕੀ ਵਾਪਰਦਾ। ਇਸ ਕਰਕੇ ਜੇ ਆਪਾਂ ਆਪਣੀ ਕੌਮ ਨੂੰ, ਇਹ ਧਰਤੀ ਨੂੰ ਬਚਾਉਣਾ ਚਾਹੁੰਦੇ, ਕਿਉਂਕਿ ਇਹਨੂੰ ਸਾਡੇ ਵੱਡੇ ਵਡੇਰਿਆਂ ਨੇ ਬੜੇ ਆਪਣੇ ਖੂਨ ਨਾਲ ਸਿੰਜ ਕੇ ਇਹਨੂੰ ਆਬਾਦ ਰੱਖਿਆ, ਤੇ ਹੁਣ ਇਹਨੂੰ ਬਰਬਾਦ ਨਾ ਹੋਣ ਦਈਏ, ਆਪਾਂ ਤਕੜੇ ਹੋਈਏ। ਇੱਥੇ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਵੀ ਕੋਈ ਨੌਜਵਾਨ ਜਾਂ ਕੋਈ ਵੀ ਪੰਜਾਬ ਦੇ ਹਿੱਤ ਦੀ ਗੱਲ ਕਰਦਾ, ਉਹ 47 ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀ।
ਉਹਨੂੰ ਦੇਸ਼ ਵਿਰੋਧੀ ਐਲਾਨ ਦਿਓ, ਉਹਨੂੰ ਆਹ ਕਰਕੇ ਉਹਨੂੰ ਉਹ ਤੇ ਇਹੋ ਜਿਹੇ ਕਾਨੂੰਨ ਕਾਇਦੇ ਲਾ ਕੇ ਸੁੱਟੋ ਜੇਲ੍ਹਾਂ 'ਚ। ਜੇ ਕੋਈ ਆਪਣੇ ਪੰਜਾਬੀ ਸੂਬੇ ਦੀ ਗੱਲ ਹੋਈ ਸੀ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੁੰਦੀ ਹੈ, ਤਾਂ ਉਦੋਂ ਵੀ ਛੋਟੇ ਛੋਟੇ ਬੱਚਿਆਂ ਨੂੰ ਕਹਿੰਦੇ ਸ਼ਹੀਦ ਕੀਤਾ ਗਿਆ, ਹਜ਼ਾਰਾਂ ਲੋਕਾਂ ਨੂੰ ਜੇਲ੍ਹਾਂ 'ਚ ਜਾਣਾ ਪਿਆ। ਪੰਜਾਬ ਨਾਲ ਤੇ ਮੇਰਾ ਪੈਰ ਪੈਰ ਤੇ ਬੇਇਨਸਾਫੀਆਂ। ਇਸ ਕਰਕੇ ਆਪਾਂ ਹੁਣ ਮੇਰਾ ਖਿਆਲ ਹੈ ਕਿ ਜਿਹੜੀਆਂ ਇਹ ਧਿਰਾਂ ਜਿਹੜੀਆਂ ਸ਼ੁਰੂ ਤੋਂ ਹੀ ਉਦੋਂ ਤੋਂ ਰਾਜ ਕਰਦੀਆਂ ਆ ਰਹੀਆਂ, ਸਾਨੂੰ ਕੁੱਟਦੀਆਂ ਰਹੀਆਂ, ਲੁੱਟਦੀਆਂ ਰਹੀਆਂ, ਉਹਨਾਂ ਤੋਂ ਨਿਜਾਤ ਪਾਈਏ, ਆਪਾਂ ਗੁਰੂ ਮਹਾਰਾਜ ਦਾ ਓਟ ਆਸਰਾ ਲਈਏ, ਕਿਉਂਕਿ ਉਹ ਹੀ ਹੈ ਸਾਡਾ ਵਾਲੀ। ਇਸ ਕਰਕੇ ਉਹ ਸੱਚੇ ਪਾਤਸ਼ਾਹ ਕਿਰਪਾ ਕਰੇ, ਆਪਣੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਡੀ ਨੌਜਵਾਨੀ ਨੂੰ ਉਹਨਾਂ ਨੂੰ ਵੀ ਸੁਮੱਤ ਦੇਵੇ, ਉਹ ਵੀ ਇਹੋ ਜਿਹੀਆਂ ਅਲਾਮਤਾਂ ਤੋਂ ਬਾਹਰ ਆਉਣ ਤੇ ਤਕੜੇ ਗੁਰੂ ਨਾਲ ਜੁੜ ਕੇ, ਕਿਉਂਕਿ ਜਿੰਨੀਆਂ ਵੀ ਆ ਜੋ ਵੀ ਸਭ ਕੁਛ ਹੈ, ਗੁਰੂ ਨਾਲ ਜੁੜ ਕੇ ਅਸੀਂ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕਦੇ ਹਾਂ। ਇਹ ਪਰਮੇਸ਼ਰ ਦੇ ਭੁੱਲਿਆਂ ਵਿਆਪਨ ਸਭੇ ਰੋਗ, ਜਦੋਂ ਅਸੀਂ ਗੁਰੂ ਨੂੰ ਭੁੱਲ ਜਾਂਦੇ ਹਾਂ ਫਿਰ ਹੀ ਸਾਨੂੰ ਇਹੋ ਜਿਹੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ। ਸਾਰੇ ਜਣੇ ਇਕਜੁੱਟ ਹੋਈਏ, ਇਕੱਠੇ ਹੋਈਏ ਤੇ ਬਾਕੀ ਤੁਹਾਡਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਪਿਛਲੇ 2024 ਚ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਸੀ। ਠੀਕ ਹੈ ਕਿ ਸਰਕਾਰਾਂ ਦੀ ਨੀਤ ਮਾੜੀ ਆ, ਉਹ ਚਾਹੁੰਦੀਆਂ ਨਹੀਂ ਕਿ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਹੋਵੇ, ਪੰਜਾਬ ਦੇ ਕੋਈ ਹੱਕਾਂ ਦੀ ਗੱਲ ਹੋਵੇ, ਨੌਜਵਾਨੀ ਕੋਈ ਸਿੱਧੇ ਰਸਤੇ ਪਵੇ। ਇਸ ਕਰਕੇ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਸਾਥੀਆਂ ਨੂੰ ਨਹੀਂ ਛੱਡਿਆ ਜਾ ਰਿਹਾ। ਉਹਨਾਂ ਦਾ ਕਸੂਰ ਤੇ ਇਹੋ ਹੀ ਹੈ ਕਿ ਉਹ ਨੌਜਵਾਨੀ ਨੂੰ ਬਚਾਉਂਦੇ ਸੀ, ਨਸ਼ਿਆਂ ਤੋਂ ਕੱਢਦੇ ਸੀ, ਲੋਕਾਂ ਨੂੰ ਗੁਰੂ ਨਾਲ ਜੋੜਦੇ ਸੀ, ਹੋਰ ਤੇ ਕੋਈ ਗੁਨਾਹ ਨਹੀਂ ਸੀਗਾ। ਇਹ ਗੁਨਾਹ ਵਾ ਤੇ ਜਿਹੜੇ ਕੋਈ ਗਲਤ ਕੰਮ ਕਰਨ ਵਾਲੇ ਉਹਨਾਂ ਦਾ ਕੋਈ ਗੁਨਾਹ ਨਹੀਂ, ਉਹ ਸ਼ਰੇਆਮ ਘੁੰਮ ਰਹੇ ਆ। ਇਸ ਕਰਕੇ ਆਪਾਂ ਸਾਰੇ ਜਣੇ ਹੋਣਾ ਬਹੁਤ ਸਮਾਂ ਹੋ ਗਿਆ। ਬਾਕੀ ਸੰਦੀਪ ਸਿੰਘ ਸੰਨੀ ਦੀ ਜੋ ਕੁਰਬਾਨੀ ਆ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਜੇ ਇਹੋ ਜਿਹੇ ਸੂਬੇ ਵਰਗੇ ਜ਼ਾਲਮ ਦੁਸ਼ਟ ਬੰਦਿਆਂ ਨੂੰ, ਜਿਨ੍ਹਾਂ ਨੇ ਪਤਾ ਨਹੀਂ ਸਾਡੇ ਹਜ਼ਾਰਾਂ ਨੌਜਵਾਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਤੇ ਉਹੋ ਜਿਹੇ ਦੁਸ਼ਟ ਦਾ ਸੋਧਾ ਲਾਉਣਾ ਜਾਂ ਉਹ ਦੁਸ਼ਟ ਦੇ ਹਾਲਾਤ ਹੀ ਚਲੋ ਇਹੋ ਜਿਹੇ ਬਣ ਗਏ। ਮੇਰਾ ਖਿਆਲ ਹੈ ਕਿ ਉਹਦੇ 'ਚ ਵੀ ਸਭ ਪ੍ਰਸ਼ਾਸਨ ਦੀ ਗਲਤੀ ਸੀ। ਮੇਰਾ ਖਿਆਲ ਹੈ ਕਿ ਸੰਦੀਪ ਸਿੰਘ ਸੰਨੀ ਨੂੰ ਮਰਵਾਉਣਾ ਚਾਹੁੰਦੇ ਸੀ, ਤੇ ਪਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਇਹ ਸਾਰਾ ਕੁਝ ਵਾਪਰਿਆ। ਤੇ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਉਹਦੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਹੋਣਾਂ ਦਾ ਵੱਧ ਤੋਂ ਵੱਧ ਸਾਥ ਦੇਣ ਦੀ ਲੋੜ ਆ। ਇਹ ਇਲੈਕਸ਼ਨ ਕੋਈ ਗਲੀਆਂ ਨਾਲੀਆਂ ਵਾਲੀ ਜਾਂ ਉਹੋ ਜਿਹੀ ਨਹੀਂ ਗੀ, ਆਪਣੀ ਇੱਕ ਕੌਮ ਦੀ ਅਣਖ ਤੇ ਗੈਰਤ ਦਾ ਸਵਾਲ ਹੈ। ਇਸ ਕਰਕੇ ਆਪਾਂ ਸਾਰੇ ਜਾਣੇ ਭਾਈ ਮਨਦੀਪ ਸਿੰਘ ਹੋਣਾਂ ਦਾ ਜਿਹੜਾ ਚੋਣ ਨਿਸ਼ਾਨ ਬਾਲਟੀ ਆ, ਜਿਹੜਾ ਉਹਨਾਂ ਦਾ 14 ਨੰਬਰ ਆ, 11 ਤਰੀਕ ਨੂੰ ਆਪਾਂ ਵੱਧ ਤੋਂ ਵੱਧ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿਹੜੇ ਹੋਰ ਵੀ ਆਪਣੇ ਨਗਰ ਦੇ ਲੋਕ ਜਾਂ ਹੋਰ ਰਿਸ਼ਤੇਦਾਰ ਭੈਣ ਭਾਈ ਆ, ਸਾਰਿਆਂ ਨੂੰ ਪ੍ਰੇਰੀਏ, ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰੀਏ ਸੱਚੇ ਆਪਾਂ ਵੀ ਇਹ ਸਾਡਾ ਕੌਮ ਦਾ ਫਰਜ਼ ਹੈ, ਆਪਣਾ ਸਾਰਿਆਂ ਦੀ ਡਿਊਟੀ ਆ ਕਿ ਆਪਾਂ ਇਹਨਾਂ ਨੂੰ ਜਿਤਾਉਣਾ, ਕਿਉਂਕਿ ਇਹ ਇਹਨਾਂ ਦਾ ਜਿੱਤਣਾ, ਇਹ ਜਿਹੜੀਆਂ ਸਾਨੂੰ ਲੁੱਟਣ ਤੇ ਕੁੱਟਣ ਵਾਲੀਆਂ ਧਿਰਾਂ, ਇਹਨਾਂ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਆਪਾਂ ਸਾਰੇ ਜਾਣੇ ਇਕੱਠੇ ਹੋਈਏ, ਹੰਭਲਾ ਮਾਰੀਏ, ਇਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਈਏ। ਬਾਕੀ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਜਿੰਨੀਆਂ ਵੀ ਸੰਗਤਾਂ ਨਗਰ ਦੀਆਂ ਜਾਂ ਲਾਗੋਂ ਬੰਨੇ ਇਲਾਕੇ ਚੋਂ ਆਈਆਂ, ਸਾਰਿਆਂ ਨੂੰ ਧੰਨਵਾਦ ਕਰਦੇ ਹੋਏ, ਹੋਈ ਭੁੱਲ ਚੁੱਕ ਲਈ ਖਿਮਾ ਮੰਗਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ।